ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. America ਦੇ ਜੋਰਜੀਆ ਸੂਬੇ ਦੀ ਸੈਨੇਟ ਦੇ ਵਿੱਚ ਹਿੰਦੂ ਫੋਬੀਆ ਨੂੰ ਨਫ਼ਰਤੀ ਅਪਰਾਧਾਂ ਦੀ ਸੂਚੀ ਦੇ ਵਿੱਚ ਸ਼ਾਮਲ ਕਰਨ ਸੰਬੰਧੀ ਇੱਕ ਬਿੱਲ ਪੇਸ਼ ਕੀਤਾ ਗਿਆ ਹੈ, ਜਿਸ ਦਾ ਸਵਾਗਤ ਨਾਗਰਿਕ ਅਧਿਕਾਰ ਸੰਗਠਨ ਦੇ ਵੱਲੋਂ ਕੀਤਾ ਗਿਆ ਹੈ। ਅਮਰੀਕਾ ਦੇ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਕਿਸੇ ਰਾਜ ਦੀ ਸੈਨੇਟ ਨੇ ਕਾਨੂੰਨੀ ਪੱਧਰ ਤੇ ਇਹ ਕਦਮ ਚੁੱਕਿਆ ਹੋਵੇ। The Coalition of Hindus of North America ਯਾਨੀ ਕਿ C O H N A ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹ ਜੋਰਜੀਆ ਰਾਜ ਦੀ ਸੈਨੇਟ ਵਿੱਚ ਬਿੱਲ ਤਿੰਨ ਸੌ ਪਚੱਤਰ ਪੇਸ਼ ਕੀਤੇ ਜਾਣ ਦਾ ਮਾਣ ਦੇ ਨਾਲ ਸਵਾਗਤ ਕਰਦੇ ਨੇ। ਸੰਗਠਨ ਨੇ ਕਿਹਾ ਹੈ ਕਿ ਰਾਜ ਦੇ ਪੀਨਲ ਕੋਡ ਦੇ ਵਿੱਚ ਹਿੰਦੂ ਫੋਬੀਆ ਤੇ ਹਿੰਦੂ ਵਿਰੋਧੀ ਨਫ਼ਰਤ ਨੂੰ ਰਸਮੀ ਤੌਰ ਤੇ ਅਪਰਾਧ ਦੇ ਵਜੋਂ ਮਾਨਤਾ ਦੇਣ ਦਾ ਇਤਿਹਾਸਕ ਕਦਮ ਹੈ ਤੇ ਸੰਗਠਨ ਨੇ ਇਸ ਨੂੰ ਇਤਿਹਾਸਿਕ ਕਾਨੂੰਨ ਵੀ ਕਰਾਰ ਦਿੱਤਾ ਹੈ। ਜਾਰਜੀਆ ਸੰਯੁਕਤ ਰਾਜ ਅਮਰੀਕਾ ਦਾ ਪਹਿਲਾ ਰਾਜ ਬਣ ਗਿਆ ਜਿਸ ਨੇ ਇੱਕ ਬਿੱਲ ਪੇਸ਼ ਕੀਤਾ ਹੈ ਜੋ ਰਾਜ ਦੇ ਦੰਡ ਸੰਹਿਤਾ ਦੇ ਵਿੱਚ ਹਿੰਦੂ ਫੋਬੀਆ ਤੇ ਹਿੰਦੂ ਵਿਰੋਧੀ ਨਫ਼ਰਤ ਨੂੰ ਰਸਮੀ ਤੌਰ ਤੇ ਮਾਨਤਾ ਦੇਵੇਗਾ। ਦੱਸ ਦਈਏ, ਸੈਨੇਟ ਬਿੱਲ ਤਿੰਨ ਸੌ ਪਚੱਤਰ ਚਾਰ ਅਪ੍ਰੈਲ ਨੂੰ ਰਿਪਬਲਿਕਨ ਸੈਨੇਟਰ ਸ਼ੋਨ ਸਟੀਲ ਦੁਆਰਾ ਪੇਸ਼ ਕੀਤਾ ਗਿਆ ਸੀ। ਜੇਕਰ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਸ ਦਾ ਅਰਥ ਇਹ ਹੋਵੇਗਾ ਕਿ ਹਿੰਦੂ ਵਿਰੋਧੀ ਪੱਖਪਾਤ ਨੂੰ ਨਸਲ, ਰੰਗ, ਧਰਮ ਜਾਂ ਰਾਸ਼ਟਰੀ ਮੂਲ ਦੇ ਆਧਾਰ ਉੱਤੇ ਵਿਤਕਰੇ ਤੇ ਪਾਬੰਦੀ ਲਗਾਉਣ ਵਾਲੇ ਕਾਨੂੰਨਾਂ ਅਤੇ ਨਿਯਮਾਂ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। Advocacy group Coalition of Hindus of North America ਨੇ ਕਿਹਾ ਕਿ ਇਹ ਬਿੱਲ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਪੱਖਪਾਤ ਅਤੇ ਵਿਤਕਰੇ ਦੇ ਕਥਿਤ ਮਾਮਲਿਆਂ ਦੇ ਨਾਲ ਨਜਿੱਠਣ ਦੌਰਾਨ ਹਿੰਦੂ ਫੋਬੀਆ ਦਾ ਜਵਾਬ ਦੇਣ ਦੇ ਲਈ ਆਗਿਆ ਦੇਵੇਗਾ। ਬਿੱਲ ਦੇ ਖਰੜੇ ਵਿੱਚ ਹਿੰਦੂ ਫੋਬੀਆ ਨੂੰ ਹਿੰਦੂ ਧਰਮ ਪ੍ਰਤੀ ਵਿਰੋਧੀ, ਵਿਨਾਸ਼ਕਾਰੀ ਅਤੇ ਅਪਮਾਨਜਨਕ ਰਵੱਈਏ ਅਤੇ ਵਿਵਹਾਰਾਂ ਦਾ ਇੱਕ ਸਮੂਹ ਵਜੋਂ ਪਰਿਭਾਸ਼ਿਤ ਕੀਤਾ ਗਿਆ ਹੈ। ਦੱਸ ਦਈਏ, ਬਿੱਲ ਉੱਤੇ ਪ੍ਰਤੀਕਿਰਿਆਵਾਂ ਦਿੰਦੇ ਹੋਏ ਵਕਾਲਤ ਸਮੂਹ ਨੇ ਕਿਹਾ ਕਿ ਡਰਾਫਟ ਕਾਨੂੰਨ ਪ੍ਰਸਤਾਵਿਤ ਕਾਨੂੰਨ ਦਾ ਮਾਣ ਦੇ ਨਾਲ ਸਵਾਗਤ ਕਰਦਾ ਹੈ ਅਤੇ ਇਸ ਨੂੰ ਰਾਜ ਦੇ ਦੰਡ ਸੰਹਿਤਾ ਦੇ ਵਿੱਚ ਹਿੰਦੂ ਫੋਬੀਆ ਅਤੇ ਹਿੰਦੂ ਵਿਰੋਧੀ ਨਫ਼ਰਤ ਨੂੰ ਰਸਮੀ ਤੌਰ ਤੇ ਮਾਨਤਾ ਦੇਣ ਦੇ ਲਈ ਇੱਕ ਇਤਿਹਾਸਕ ਕਦਮ ਹੈ। ਹਾਲਾਂਕਿ ਇੱਕ ਹੋਰ ਵਕਾਲਤ ਸਮੂਹ ਨੇ ਅਮਰੀਕਾ ਜਾਂ ਭਾਰਤ ਵਿੱਚ ਇਸਲਾਮੋਫੋਬੀਆ ਜਾਂ ਫਿਰ ਯਹੂਦੀ ਵਿਰੋਧੀਵਾਦ ਦੇ ਕਿਸੇ ਵੀ ਬਰਾਬਰੀ ਦੇ ਨਾਲ ਪ੍ਰਣਾਲੀਗਤ ਹਿੰਦੂ ਫੋਬੀਆ ਦੀ ਧਾਰਨਾ ਨੂੰ ਲਗਾਤਾਰ ਰੱਦ ਕੀਤਾ ਹੈ। ਸਮੂਹ ਨੇ ਕਿਹਾ ਕਿ ਜਦੋਂ ਕਿ ਹਿੰਦੂਆਂ ਵਿਰੁੱਧ ਧਾਰਮਿਕ ਤੌਰ ਤੇ ਪ੍ਰੇਰਿਤ ਹਿੰਸਾ ਦੁਨੀਆ ਦੇ ਕੁਝ ਹਿੱਸਿਆਂ ਵਿੱਚ ਅਸਲ ਹੈ, ਜਾਤ, ਹਿੰਦੂਤਵ ਜਾਂ ਫਿਰ ਹਿੰਦੂ ਧਰਮ ਦੀ ਸਿਰਫ ਆਲੋਚਨਾ, ਖਾਸ ਕਰਕੇ ਜਦੋਂ ਇਹ ਹਾਸ਼ੀਏ ਉੱਤੇ ਧੱਕੇ ਭਾਈਚਾਰੇ ਨੂੰ ਆਉਂਦੀ ਹੈ, ਤਾਂ ਉਸ ਨੂੰ ਹਿੰਦੂ ਵਿਰੋਧੀ ਭਾਵਨਾ ਵਜੋਂ ਨਹੀਂ ਸਮਝਿਆ ਜਾਣਾ ਚਾਹੀਦਾ। ਦੱਸ ਦਈਏ ਕਿ South Asia Scholar Activist Collective ਦੇ ਮੈਂਬਰਾਂ ਨੇ ਏਸ਼ੀਆਈ ਅਮਰੀਕੀ ਭਾਈਚਾਰੇ ਦੇ ਵਿੱਚ ਗਲਤ ਜਾਣਕਾਰੀ ਬਾਰੇ ਇੱਕ ਅਧਿਐਨ ਦਾ ਹਵਾਲਾ ਦਿੰਦੇ ਹੋਏ ਪਾਇਆ ਹੈ ਕਿ ਹਿੰਦੂ ਫੋਬੀਆ ਸ਼ਬਦ ਨੂੰ ਅਕਸਰ ਸੱਜੇ ਪੱਖੀ ਸਮੂਹਾਂ ਦੁਆਰਾ ਦਲਿਤ ਪ੍ਰਬੰਧਕਾਂ ਅਤੇ ਜਾਤੀ ਦੱਬੇ ਕੁਚਲੇ ਭਾਈਚਾਰਿਆਂ ਨੂੰ ਚੁੱਪ ਕਰਵਾਉਣ ਅਤੇ ਭੜਕਾਉਣ ਦੇ ਲਈ ਹਥਿਆਰ ਬਣਾਇਆ ਜਾਂਦਾ ਸੀ। ਉਹਨਾਂ ਅੱਗੇ ਵੀ ਕਿਹਾ ਕਿ ਹਿੰਦੂ ਫੋਬੀਆ ਇਸ ਗਲਤ ਧਾਰਨਾ ਉੱਤੇ ਆਧਾਰਿਤ ਹੈ ਕਿ ਹਿੰਦੂਆਂ ਨੇ ਇਤਿਹਾਸ ਦੇ ਅਤੇ ਮੌਜੂਦਾ ਸਮੇਂ ਦੇ ਵਿੱਚ ਯੋਜਨਾਬੱਧ ਜ਼ੁਲਮ ਦਾ ਸਾਹਮਣਾ ਕੀਤਾ ਹੈ। Bureau report, channel Punjabi.